ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਭਾਰਤ ਬੁਲੰਦੀਆਂ ਤੇ ਜਾ ਰਿਹਾਗਾ। ਮੈਂ ਤੁਹਾਨੂੰ ਇੱਕ ਛੋਟੀ ਜੀ ਰੀਲ ਦਿਖਾਊਂਗਾ, ਵੀਡੀਓ ਬਿਲਕੁਲ ਛੋਟੀ ਜੀ, ਕਿਉਂਕਿ ਫਿਰ ਕਾਪੀਰਾਈਟ ਆ ਜਾਂਦਾ। ਤੁਸੀਂ ਦੇਖ ਕੇ ਗਦਗਦ ਹੋ ਜਾਵੋਗੇ ਕਿ ਮੇਰਾ ਜਿਹੜਾ ਭਾਰਤ ਹੈ, ਮੇਰਾ ਭਾਰਤ ਮਹਾਨ, ਹਿੰਦੂ ਰਾਸ਼ਟਰ ਮਹਾਨ, ਔਰ ਮੈਨੂੰ ਮਾਣ ਹੈ ਭਾਰਤੀ ਹੋਣ ਦੇ ਉੱਪਰ। ਪਰ ਦੋਸਤੋ, ਮੇਰਾ ਭਾਰਤ ਬੁਲੰਦੀਆਂ ਵੱਲ ਕਿਵੇਂ ਜਾ ਰਿਹਾਗਾ? ਬੀਜੇਪੀ ਦੀ ਸਰਕਾਰ ਵੱਲੋਂ ਪੂਰੀ ਤਰੱਕੀ ਕੀਤੀ ਜਾ ਰਹੀ ਹੈ ਤੇ ਇਸ ਭਾਰਤ ਨੂੰ ਦੁਨੀਆ ਦੇ ਨਕਸ਼ੇ ਦੇ ਉੱਪਰ ਮਹਾਨ ਬਣਾਉਣ ਦੀ ਖਾਤਰ ਮਹਾਨ ਕਾਰਵਾਈਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਦੋਸਤੋ, ਇਹ ਕਾਰਵਾਈਆਂ ਕੋਈ ਇਹ ਨਹੀਂ ਹੈਗਾ ਕਿ ਛੋਟੇ-ਮੋਟੇ ਪੱਧਰ ਤੇ, ਵੱਡੇ ਪੱਧਰ ਦੇ ਉੱਪਰ ਪ੍ਰਧਾਨ ਮੰਤਰੀ ਲੈਵਲ ਤੋਂ ਲੈ ਕੇ ਸਾਰੇ ਜਿਹੜੇ ਆਗੂ ਨੇ ਉਹਨਾਂ ਦੇ, ਉਹ ਇਸ ਕਾਰਵਾਈ ਦੇ ਵਿੱਚ ਜਿਹੜੇ ਹੈਗੇ ਨੇ ਲੱਗੇ ਹੋਏ ਨੇ। ਸੋ ਦੋਸਤੋ, ਕੀ ਇਸ ਤਰ੍ਹਾਂ ਦੇ ਕੰਮ ਕੀਤੇ ਨੇ ਜਿਹਦੇ ਨਾਲ ਭਾਰਤ ਬੁਲੰਦੀਆਂ ਤੇ ਚਲਿਆ ਗਿਆ? ਪਹਿਲਾਂ ਥੋੜੀ ਜਿਹੀ ਮੈਂ ਤੁਹਾਨੂੰ ਵੀਡੀਓ ਦਿਖਾਊਂਗਾ। ਪਹਿਲਾਂ ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਭੂਮਿਕਾ ਦੇ ਵਿੱਚ ਕੀ ਕੁਝ ਕਹਿ ਗਿਆ, ਤੁਹਾਨੂੰ ਲੱਗਦਾ ਹੋਊਗਾ ਵੀ ਉਹ ਓਪਰੀਆਂ ਜਿਹੀਆਂ ਗੱਲਾਂ ਕਰੀ ਜਾਂਦਾ। ਨਹੀਂ, ਇਹ ਓਪਰੀਆਂ ਗੱਲਾਂ ਨਹੀਂ। ਜਦੋਂ ਮੇਰਾ ਭਾਰਤ ਮਹਾਨ ਹੈ, ਜਦੋਂ ਮੇਰਾ ਭਾਰਤ ਬੁਲੰਦੀਆਂ ਤੇ ਜਾ ਰਿਹਾਗਾ, ਤਾਂ ਫਿਰ ਗੱਲ ਤਾਂ ਕਰਨੀ ਬਣਦੀ ਆ। ਸਭ ਤੋਂ ਪਹਿਲਾਂ ਦੋਸਤੋ, ਆਹ ਵੀਡੀਓ ਦੇਖੋ। ਜਿਹੜੀ ਇਹ ਤੁਸੀਂ ਵੀਡੀਓ ਦੇਖੀ ਹੈ ਦੋਸਤੋ, ਦੱਸੋ ਤੁਸੀਂ ਹੁਣ, ਮਤਲਬ ਜਦੋਂ ਐਡੀਆਂ ਐਡੀਆਂ ਮਤਲਬ ਕੁਰਬਾਨੀਆਂ ਕੀਤੀਆਂ ਜਾ ਰਹੀਆਂ ਨੇ, ਐਡੇ ਐਡੇ ਕਾਰਨਾਮੇ ਕੀਤੇ ਜਾ ਰਹੇ ਨੇਗੇ, ਜਿਹਦੇ ਨਾਲ ਮੇਰਾ ਭਾਰਤ ਮਹਾਨ ਬਣ ਰਿਹਾਗਾ, ਦੁਨੀਆ ਦੇ ਨਕਸ਼ੇ ਕਦਮਾਂ ਦੇ ਉੱਪਰ ਚੱਲਣ ਦੀ ਪ੍ਰੇਰਣਾ ਦੇ ਰਿਹਾਗਾ। ਬਾਹਰਲੇ ਦੇਸ਼ਾਂ ਵਾਲਿਆਂ ਨੂੰ ਵੀ ਕਹਿ ਰਿਹਾ ਵੀ ਤੁਸੀਂ ਵੀ ਇਦਾਂ ਗਊ ਮੂਤਰ ਪੀਆ ਕਰੋ ਤੇ ਗਊ ਮੂਤਰ ਨੂੰ ਸਿਰ ਦੇ ਉੱਪਰ ਦੀ ਮਾਰਿਆ ਕਰੋ, ਇਹ ਅੰਮ੍ਰਿਤ ਜਲ ਹੈ। ਦੋਸਤੋ, ਕਈ ਵਾਰੀ ਨਾ ਕਹਿਣ ਲੱਗ ਜਾਂਦੇ ਨੇ ਦੋਸਤ ਮਿੱਤਰ ਜਾਂ ਮਤਲਬ ਲੇਡੀਜ਼ ਵੀ, ਵੀ ਤੁਸੀਂ ਕਿਉਂ ਮਤਲਬ ਇਹ ਗੱਲ ਕਰਦੇ ਹੋ, ਤੁਸੀਂ ਕਿਸੇ ਨੂੰ ਕਹਿ ਦਿੰਦੇ ਹੋ ਮੂਤ ਪੀਣਾ। ਅਸੀਂ ਕਹਿੰਦੇ ਥੋੜ੍ਹਾ ਆ, ਅਸੀਂ ਨਹੀਂ ਮਤਲਬ ਇਹ ਗੱਲ ਕਹਿੰਦੇ ਹੈਗੇ। ਉਹ ਖੁਦ ਮਤਲਬ ਜਿਹੜੇ ਬੰਦੇ ਕਰ ਰਹੇ ਨੇ, ਮਤਲਬ ਭਾਰਤ ਨੂੰ ਮਹਾਨ ਕਰਨ ਦੀ ਖਾਤਰ ਏਡੀਆਂ ਏਡੀਆਂ ਕਾਰਵਾਈਆਂ ਕਰ ਰਹੇ ਨੇ, ਉਹ ਤਾਂ ਉਹਨਾਂ ਵੱਲੋਂ ਕੀਤੀਆਂ ਹੋਈਆਂ ਕਾਰਵਾਈਆਂ ਨੇਗੀਆਂ। ਅਸੀਂ ਤਾਂ ਸਿਰਫ ਮਾੜੀ ਜਿਹੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਦੱਸੋ ਦੋਸਤੋ, ਮਤਲਬ ਮੈਂ ਤੁਹਾਨੂੰ ਇਹ ਵਿਅੰਗ ਕਰਕੇ ਦੱਸਿਆਗਾ, ਮਤਲਬ ਕੀ ਸਾਡਾ ਭਾਰਤ, ਦੁਨੀਆ ਟੈਕਨੋਲੋਜੀ ਕਿੱਥੇ ਪਹੁੰਚ ਗਈ। ਉਹ ਤਾਂ ਸਾਡੇ ਵੀ ਮੰਗਲ ਗ੍ਰਹਿ ਤੇ ਤੁਰੇ ਫਿਰਦੇ ਨੇ, ਪਰ ਮੰਗਲ ਗ੍ਰਹਿ ਤੇ ਕਹਿੰਦੇ ਸਾਨੂੰ ਭੇਜਿਆ, ਮਤਲਬ ਇੰਨਾ ਕੰਮਾਂ ਕਰਕੇ ਕਹਿੰਦੇ ਅਸੀਂ ਮੰਗਲ ਗ੍ਰਹਿ ਤੇ ਗਏ ਆ। ਉਹ ਸਾਡੇ ਵਿਚਾਰੇ ਜਿਹੜੇ ਸਾਇੰਟਿਸਟ ਨੇਗੇ ਮੁੰਡੇ, ਜਿਹੜੇ ਇੱਥੇ ਤੱਕ ਮਤਲਬ ਬੁਲੰਦੀਆਂ ਤੇ ਲੈ ਕੇ ਜਾਂਦੇ ਨੇ, ਮੰਗਲ ਗ੍ਰਹਿ ਤੇ ਚਲੇ ਗਏ, ਫਲਾਨੇ ਗ੍ਰਹਿ ਤੇ ਚਲੇ ਗਏ, ਚੰਦ ਤੇ ਚਲੇ ਗਏ, ਸੂਰਜ ਦੇ ਨੇੜੇ ਲੱਗ ਗਏ। ਉਹ ਤਾਂ ਵਿਚਾਰੇ ਕਿਤਾਬਾਂ ਪੜ੍ਹ ਪੜ੍ਹ ਕੇ, ਮਿਹਨਤ ਕਰ ਕਰਕੇ, ਰਾਤਾਂ ਝਾਕ ਝਾਕ ਕੇ ਇੱਥੇ ਤੱਕ ਗੱਲ ਕਰਦੇ ਨੇ। ਇਹ ਜਦੋਂ ਕੋਈ ਇਸ ਤਰ੍ਹਾਂ ਦੀ ਵੱਡੀ ਕਾਰਵਾਈ ਹੁੰਦੀ ਆ ਤੇ ਜਦੀ ਲਿਆਉਂਦੇ ਨੇ ਗਊ ਦਾ ਮੂਤਰ ਪੀ ਕੇ ਤੇ ਕਰਕੇ ਪਰਕਰਮਾ ਗੋਹਾ ਮਲ ਲੈਂਦੇ ਨੇ। ਕਹਿੰਦੇ ਨੇ ਕਿ ਇਸ ਕਾਰਨ ਕਰਕੇ ਸਾਡਾ ਜਿਹੜਾ ਦੇਸ਼ ਹੈਗਾ ਇਹ ਮੰਗਲ ਗ੍ਰਹਿ ਤੇ ਪਹੁੰਚਿਆਗਾ, ਤਾਂ ਸਾਡਾ ਦੇਸ਼ ਹੈ ਜਿਹੜਾ ਇਹ ਬੁਲੰਦੀਆਂ ਤੇ ਪਹੁੰਚਿਆਗਾ, ਕਿਉਂਕਿ ਸਾਨੂੰ ਗਊ ਮੂਤਰ ਪੀ ਕੇ ਤੇ ਗਊ ਮੂਤਰ ਦਾ ਸਿਰ ਦੇ ਉੱਪਰ ਦੀ ਛਿੱਟਾ ਦੇ ਕੇ, ਗੋਬਰ ਮਲ ਕੇ ਖਾ ਕੇ ਵੀ ਫੇਰ ਸਾਡੇ ਦੇਸ਼ ਦੀ ਤਰੱਕੀ ਹੋ ਰਹੀ ਆ। ਹੁਣ ਦੱਸੋ, ਮਤਲਬ ਆਪਾਂ ਜੇ ਕਿਸੇ ਨੂੰ ਫਿੱਟ ਲਾਹਨਤ ਦੇਣੀ ਹੋਵੇ ਤਾਂ ਆਪਾਂ ਕਹਿੰਦੇ ਹੁੰਦੇ ਆ ਤੇਰੇ ਤਾਂ ਦਿਮਾਗ ਦੇ ਵਿੱਚ ਗੋਬਰ ਭਰਿਆ ਹੋਇਆ। ਇਹ ਇੱਕ ਤਰ੍ਹਾਂ ਦਾ ਗਾਲ ਵਰਗੀ ਗੱਲ ਹੈਗੀ ਕਿ ਤੇਰੇ ਦਿਮਾਗ ਹੈ ਖੋਪੜੀ 'ਚ ਜਾਂ ਤੇਰੇ ਗੋਬਰ ਭਰਿਆ ਹੋਇਆ। ਅਗਲਾ ਕਹਿੰਦਾ ਯਾਰ ਮੈਨੂੰ ਕਿੰਨੀ ਮਾੜੀ ਗੱਲ ਕਹੀ ਆ, ਔਰ ਇਹਨਾਂ ਦੇ ਇਹ ਭਰ ਰਹੇ ਨੇ ਸਰੇਆਮ। ਹੁਣ ਤੁਸੀਂ ਦੱਸੋ, ਮੂਤ ਪੀ ਕੇ ਤੇ ਉਹਨੂੰ ਸਿਰ ਦੇ ਉੱਪਰ ਦੀ ਐ ਨਹੀਂ ਜਿਵੇਂ ਅੰਮ੍ਰਿਤ ਜਲ ਮਤਲਬ ਉਹ ਕਰ ਦਿੰਦੇ ਨੇ, ਔਰ ਇਹ ਚੀਜ਼ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈਗਾ। ਔਰ ਸਾਡੇ ਲੀਡਰ, ਸਾਡੇ ਪ੍ਰਧਾਨ ਮੰਤਰੀ, ਸਾਡੇ ਮੰਤਰੀ, ਕੇਂਦਰੀ ਮੰਤਰੀ, ਇਹ ਉਹ, ਮਤਲਬ ਹੁਣ ਦੱਸੋ ਮੈਂ ਕੀ ਕਹਾਂ ਦੋਸਤੋ, ਮੇਰੇ ਕੋਲ ਕੋਈ ਲਫ਼ਜ਼ ਹੀ ਨਹੀਂ ਹੈਗੇ। ਔਰ ਇੱਕ ਪਾਸੇ ਸਿੱਖ ਰਾਜ ਹੈ, ਇੱਕ ਪਾਸੇ ਸਿੱਖਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਜਾਂ ਸਿੱਖਾਂ ਦੀਆਂ ਇਤਿਹਾਸਕ ਗੱਲਾਂ ਨੇ ਜਿਹੜੀਆਂ, ਸਾਡੇ ਯੋਧਿਆਂ ਨੇ ਇਹ ਕੁਝ ਨਹੀਂ ਸੀ ਕੀਤਾ, ਸਾਡੇ ਯੋਧਿਆਂ ਨੇ ਤਾਂ ਕਰਕੇ ਦਿਖਾਇਆ। ਜਦੋਂ ਪੱਟ ਕੇ ਉੱਥੋਂ ਸਿੰਘਾਸਣ ਸੰਗਲਾਂ ਨਾਲ ਨੂੜ ਨੂੜ ਕੇ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਰੱਖੇ ਹੋਏ ਨੇ। ਔਰ ਸਾਡੇ ਤਾਂ ਯੋਧਿਆਂ ਨੇ ਲੜਕੀਆਂ ਨੂੰ ਲਈ ਜਾਂਦਿਆਂ ਨੂੰ ਪੰਜਾਬ ਨਹੀਂ ਲੰਘਣ ਦਿੱਤਾ, ਪੰਜਾਬ ਦੇ ਵਿੱਚ ਹੀ ਛੁਡਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਇਆ। ਇਹ ਹੈਗਾ ਸਿੱਖ ਰਾਜ, ਇਹਨੂੰ ਕਹਿੰਦੇ ਨੇਗੇ ਸਿੱਖ ਰਾਜ, ਜਦੋਂ ਕਿ ਆਹ ਕਾਰਵਾਈਆਂ ਨੂੰ ਕਹਿੰਦੇ ਨੇ ਹਿੰਦੂ ਰਾਸ਼ਟਰ। ਹੁਣ ਤੁਸੀਂ ਇਹ ਤੈਅ ਕਰਨਾਗਾ, ਤੁਸੀਂ ਹਿੰਦੂ ਰਾਸ਼ਟਰ 'ਚ ਰਹਿ ਕੇ ਖੁਸ਼ ਹੋ ਜਾਂ ਤੁਸੀਂ ਸਿੱਖ ਰਾਜ ਦੇ ਵਿੱਚ ਰਹਿ ਕੇ ਖੁਸ਼ ਹੋ। ਮੈਂ ਤੁਹਾਨੂੰ ਕੱਲ੍ਹ ਇੱਕ ਪਰਸੋਂ ਵੀਡੀਓ ਪਾਈ ਸੀ, ਜਿਹੜੇ ਹਿੰਦੂ ਕੋਈ ਲੀਡਰ ਹੈਗੇ ਆ ਅੰਮ੍ਰਿਤਸਰ ਤੋਂ, ਉਹ ਖੁਦ ਆਪਣੀ ਜ਼ਬਾਨੀ ਆਪਣੀ ਇੰਟਰਵਿਊ ਦੇ ਵਿੱਚ ਕਹਿ ਰਹੇ ਨੇ ਕਿ ਅਸੀਂ ਤਾਂ ਸਿੱਖ ਰਾਜ ਚਾਹੁੰਦੇ ਆਂਗੇ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚਾਹੁੰਦੇ ਆਂਗੇ। ਸੋ ਦੋਸਤੋ, ਹੁਣ ਤੁਸੀਂ ਫੈਸਲਾ ਆਪ ਕਰਨਾ ਹੈਗਾ ਕਿ ਇਹ ਜਿਹੜੇ ਮਤਲਬ ਇਸ ਤਰ੍ਹਾਂ ਦੇ ਪ੍ਰਚੰਟ ਨੇ ਜਾਂ ਕੀ ਕਹਿੰਦੇ ਨੇ ਆਪਾਂ, ਇਸ ਤਰ੍ਹਾਂ ਦੇ ਵਹਿਮ ਭਰਮਾਂ ਦੇ ਵਿੱਚ ਲੋਕਾਂ ਨੂੰ ਪਾ ਕੇ ਤੁਸੀਂ ਕਿਉਂ ਦੇਸ਼ ਨੂੰ ਮਤਲਬ ਡੋਬਣ ਤੇ ਲੱਗੇ ਹੋਏ ਹੋ, ਕਿਉਂ ਤੁਸੀਂ ਦੇਸ਼ ਦਾ ਬੇੜਾ ਗਰਕ ਕਰਨ ਤੇ ਲੱਗੇ ਹੋਏ ਹੋ। ਠੀਕ ਆ, ਤੁਹਾਡੀ ਆਸਥਾ ਹੈਗੀ ਆ, ਤੁਸੀਂ ਮੰਨੋ ਆਸਥਾ ਨੂੰ, ਪਰ ਤੁਸੀਂ ਗਊ ਮੂਤ ਪੀ ਪੀ ਕੇ ਉਹਨੂੰ ਪ੍ਰਮੋਟ ਕਰੋ ਤੁਸੀਂ ਉਸ ਗੱਲ ਨੂੰ, ਇਹ ਕਿਤੇ ਵੀ ਤੁਹਾਡੇ ਦੇਸ਼ ਦੀ ਮਤਲਬ ਉਹ ਨਹੀਂ ਹੋ ਰਹੀ, ਥੂ ਥੂ ਹੁੰਦੀ ਹੈ।
ਹੁਣ ਤੀਜੇ ਦਿਨ ਸਾਡਾ ਕੋਈ ਨਾ ਕੋਈ ਸਿੱਖ ਵਿਦਿਆਰਥੀ ਜਾਂ ਕੋਈ ਸਿੱਖ ਬੱਚਾ ਕੋਈ ਨਾ ਕੋਈ ਦੁਨੀਆ ਦੇ ਵਿੱਚ ਐਸੀ ਕਾਰਵਾਈ ਕਰਦਾ, ਐਸਾ ਕਾਰਨਾਮਾ ਕਰਦਾ ਤੇ ਜਿਹਦੇ ਨਾਲ ਸਿਰ ਉੱਚਾ ਹੁੰਦਾ ਹੈ। ਸਿਰ ਉੱਚਾ ਸਾਰੇ ਦੇਸ਼ ਦਾ ਹੁੰਦਾ ਜਦੋਂ ਕੋਈ ਇਹੋ ਜਿਹੇ ਸਾਡੇ ਬੱਚੇ ਕਾਰਵਾਈਆਂ ਕਰਦੇ ਨੇ ਕਿਤੇ, ਮਤਲਬ ਕੋਈ ਕਿਸੇ ਨੇ ਉੱਥੋਂ ਫੈਸਲਾ ਲਾਗੂ ਕਰਵਾ ਲਿਆ ਅਮਰੀਕਾ ਦੀ ਸਰਕਾਰ ਤੋਂ, ਕਿਸੇ ਨੇ ਕੋਈ ਫੈਸਲਾ ਲਾਗੂ ਕਰਵਾ ਲਿਆ, ਤੇ ਉਹ ਸਰਕਾਰਾਂ ਗਦ-ਗਦ ਹੋ ਜਾਂਦੀਆਂ ਨੇ ਜਦੋਂ ਸਾਡੇ ਸਿੱਖਾਂ ਨੂੰ ਮਤਲਬ ਦੇਖਦੀਆਂ ਨੇ ਕਿ ਇਸ ਤਰ੍ਹਾਂ ਦੇ ਸਿੱਖਕੌਮ ਹੈਗੀ ਜਿਹੜੀ ਕੰਮ ਕਰਦੀ ਆ। ਤੇ ਲੇਕਿਨ ਇਧਰ ਮਹਾਂਪੁਰਖ ਸਾਡੇ, ਬਸ ਧੰਨਵਾਦ ਹੀ ਕਰ ਸਕਦੇ ਆ ਇਹਨਾਂ ਦਾ, ਹੋਰ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੈਂ ਧੰਨਵਾਦ ਕਰਦੇ ਹਾਂ ਦੋ ਕੁ ਜਣਿਆਂ ਦਾ ਹੈ। ਦੋਸਤੋ, ਡਾਕਟਰ ਠਾਕਰ ਸਿੰਘ ਲਿਖਦੇ ਨੇ, ਵੈਰੀ ਨਾਈਸ ਵੀਡੀਓ। ਬਲਜੀਤ ਕੌਰ ਲਿਖਦੀ ਆ, ਵੈਰੀ ਨਾਈਸ ਵੀਰ ਜੀ, thank you ਭੈਣ। ਅਮਰਜੀਤ ਹੀਰ ਤੇ ਇਹ ਵੀ ਲਿਖਦੇ ਨੇ, ਭਗਵੰਤ ਮਾਨ ਦੀ ਉਮਰ ਕਿੰਨੀ ਹੈ, ਇਸ ਦੇ ਵੀ ਘਰ ਬੱਚਾ ਹੋਣਾ ਹੈ। ਇਹ ਪਹਿਲਾਂ ਦਾ ਮੈਸੇਜ ਕੀਤਾ ਹੋਇਆ। ਗਿੱਲ ਗਿੱਲ ਤੇ ਲਖਵਿੰਦਰ ਸਿੰਘ, ਵੈਰੀ ਨਾਈਸ ਵੀਰ। ਸੋਨੀ ਸੰਧੂ, ਵੈਰੀ ਨਾਈਸ ਵੀਡੀਓ ਬਾਈ ਜੀ। ਮਨਜੀਤ ਕੌਰ ਬਸੀ, ਵਾਹਿਗੁਰੂ ਜੀ ਲਿਖਦੇ ਨੇ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਵੀਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਨੇ ਤੇ ਚੈਨਲ ਨੂੰ ਫੋਲੋ ਕਰਦੇ ਨੇ। ਤੁਸੀਂ ਵੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।